ਕਿਸੇ ਦਾ ਰੱਬ ਨੂੰ ਬੈਠ ਕੇ ਅ, ਦੋਸ਼ ਦਿੱਤੇ ਆ ਵੀ ਤੂੰ ਆਹ ਕਿਉਂ ਕਮੀ ਰੱਖੀ?
ਨਹੀਂ ਜੀ, ਪਰਮਾਤਮਾ ਦਾ ਦੋਸ਼ ਹੀ ਨਹੀਂ, ਦੋਸ਼ ਹੀ ਆਪਣੇ ਕਰਮਾਂ ਦਾ ਹੁੰਦਾ ਹੈ।
ਜੀ, ਪਰਮਾਤਮਾ ਦਾ ਦੋਸ਼ ਨਹੀਂ ਮੰਨਦੇ ਤੁਸੀਂ?
ਨਹੀਂ ਨਹੀਂ, ਪਰਮਾਤਮਾ ਦਾ ਦੋਸ਼ ਹੀ ਨਹੀਂ। ਦੱਦਾ ਦੋਸ਼ ਨਾ ਦਿਓ ਕਿਸੇ, ਦੋਸ਼ ਕਰਮਾ ਆਪਣੇ ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਚਲੋ ਜੇ ਪਰਮਾਤਮਾ ਸਾਨੂੰ ਚਲੋ ਨਿਗਾਹ ਦੇ ਦਿੰਦਾ, ਨਾ ਜਾਣੀਏ, ਤੁਹਾਨੂੰ ਪਤਾ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਦਾ ਹਾਲ ਕੀ ਹੈ।
ਜੀ, ਜੀ।
ਚਿੱਟੇ ਦੇ ਵਿੱਚ ਬਰਬਾਦ ਹੋ ਗਈ, ਹਾਂਜੀ, ਹੋਰ ਕਈ ਨਸ਼ਿਆਂ ਤੇ ਲੱਗ ਗਈ। ਇਹ ਕਾਹਦੇ ਕਾਰਨ ਹੈ? ਦੁਨੀਆ ਦੇ ਭਾਂਤ ਭਾਂਤ ਦੇ ਰੰਗ ਤਮਾਸ਼ੇ ਦੇਖਣ ਦੇ ਕਾਰਨ ਹੀ ਹੈ ਨਾ।
ਜੀ।
ਇਸ ਕਰਕੇ ਵੀ ਜੇ ਸ਼ਾਇਦ ਰੱਬ ਸਾਨੂੰ ਨਿਗਾਹ ਦੇ ਦਿੰਦਾ ਤੇ ਅਸੀਂ ਹੋ ਸਕਦਾ ਗਲਤ ਸੰਗਤ 'ਚ ਵੀ ਪੈ ਜਾਂਦੇ।
ਜੀ।
ਹਾਂਜੀ, ਤੇ ਨਿਗਾਹ ਨਹੀਂ ਦਿੱਤੀ, ਪਰਮਾਤਮਾ ਨੇ ਇੱਧਰ ਜੋੜਤਾ। ਇਹ ਕੰਮ ਚੰਗਾ ਹੈ, ਇਹ ਕਰਮਾਂ ਵਾਲਿਆਂ ਨੂੰ ਮਿਲਦਾ ਗੁਰੂ ਮਹਾਰਾਜ ਜੀ, ਜਿਨ੍ਹਾਂ ਦੇ ਕਰਮ ਚੰਗੇ ਹੋਣ, ਐਨ ਪੂਰੇ ਭਾਗ ਹੋਣ, ਉਹਨਾਂ ਨੂੰ ਇਹ ਜਸ ਮਿਲਦਾ ਪਰਮਾਤਮਾ ਦਾ ਕਰਨ ਦਾ, ਨਹੀਂ ਤਾਂ ਨਹੀਂ ਮਿਲਦਾ ਹਾਰੇ ਸਾਰੇ।
ਹਰ ਬੰਦੇ ਦੇ ਕ- ਵ- ਮਤਲਬ ਹਰ ਬੰਦੇ ਲਈ ਹਰ ਚੀਜ਼ ਬਣੀ ਨਹੀਂ ਹੈ ਨਾ?
ਨਾ ਨਾ ਨਾ, ਹਰ ਚੀਜ਼ ਬਿਨ ਕਰਮਾਂ ਕਿਛ ਪਾਈਐ ਨਹੀਂ। ਕੋਈ ਵੀ ਚੀਜ਼ ਹੈ ਜਿਹੜੀ ਆਪਣੇ ਕਰਮਾਂ 'ਚ ਨਹੀਂ ਲਿਖੀ, ਉਹ ਨਹੀਂ ਹੋਣੀ।
ਨਹੀਂ ਹੋਣੀ। ਤੇ ਆਪਦੇ ਆਪ ਨੂੰ ਮਤਲਬ ਅ, ਹੁਣ ਇਹ ਇਹ ਚੀਜ਼ ਦਾ ਜਿਹੜੀ ਚੀਜ਼ ਜਿਹੜੀ ਕਮੀ ਹੈ ਜਾਂ ਜਿਹੜੀ ਕੁਦਰਤ ਨੇ ਤੁਸੀਂ ਕਿਹਾ ਵੀ ਇੱਕ ਚੀਜ਼ ਰੱਖੀ ਹੈ, ਇਹਦਾ ਆਪਦੇ ਆਪ ਨੂੰ ਹੁਣ ਕਿਤੇ ਮੋਟੀਵੇਟ ਕਰਨਾ ਪੈਂਦਾ ਕਿ ਹੁਣ ਬਸ ਠੀਕ ਹੈ ਵੀ ਜੋ ਉਹਨੇ ਦੇਤਾ ਉਹ ਸਹੀ ਹੈ, ਮੰਨ ਲਿਆ?
ਨਹੀਂ, ਬਸ ਜੋ ਪਰਮਾਤਮਾ ਨੇ ਬਖਸ਼ਤਾ, ਬਸ ਸਭ ਕੁਝ ਠੀਕ ਹੈ, ਕਿਉਂਕਿ ਗਿਲਾ ਸ਼ਿਕਵਾ ਹੀ ਨਹੀਂ ਕੋਈ। ਗਿਲਾ ਸ਼ਿਕਵਾ ਤਾਂ ਤਾਂ ਹੋਵੇ ਨਾ ਵੀ ਜੇ ਉਹਨੇ ਕੁਝ ਵੀ ਨਾ ਸਾਨੂੰ ਦਿੱਤਾ ਹੋਵੇ, ਨਿਗਾਹ ਖੋ ਕੇ।
ਜੀ।
ਹੁਣ ਨਿਗਾਹ ਹੈ ਨਹੀਂ, kirtan ਤਾਂ ਹੈ ਨਾ। ਆ kirtan ਕਰਕੇ ਹੀ ਆ ਗੱਡੀਆਂ 'ਚ ਤੁਰੇ ਫਿਰਦੇ ਆ ਤੇ ਬਾਹਰ ਦੇ ਦੇਸ਼ਾਂ 'ਚ ਕਿਹਦੇ ਕਰਕੇ ਗਏ? gurbani kirtan ਕਰਕੇ ਹੀ।
ਤੇ ਜਿ- ਜਿਵੇਂ ਅ, ਤੁਸੀਂ ਇਹ ਇਹ kirtan ਕਰਕੇ ਇਹ ਸਾਰਾ ਕੁਝ ਤੁਹਾਨੂੰ ਮਿਲਿਆ ਇਹ ਸਭ, ਪਰ ਬੜੇ ਲੋਕ ਆ ਇੱਥੇ ਬੜਾ ਕੁਝ ਹੈ, ਸਾਰਾ ਅੰਗ ਪੈਰ ਵੀ ਠੀਕ ਹੈ, ਤਾਂ ਵੀ ਸਾਰਾ ਦਿਨ ਦੋਸ਼ ਦਿੰਦੇ ਰਹਿੰਦੇ ਆ ਮੈਨੂੰ ਫਲਾਨ।
ਹਾਂਜੀ ਹਾਂਜੀ, ਬੜਾ ਦੋਸ਼ ਦਿੰਦੇ ਆ ਪ੍ਰਮਾਤਮਾ, ਤੂੰ ਆਹ ਨਹੀਂ ਕੀਤਾ, ਤੂੰ ਆਹ ਨਹੀਂ ਕੀਤਾ, ਆਹ ਨਹੀਂ ਕੀਤਾ, ਬਹੁਤ ਦੋਸ਼ ਦਿੰਦੇ ਆ ਪ੍ਰਮਾਤਮਾ ਨੂੰ ਜੀ।
ਦੇਣਾ ਚਾਹੀਦਾ ਦੋਸ਼?
ਨਹੀਂ।
ਤੁਹਾਡੀ ਕੀ ਰਾਏ ਹੈ ਪਰਮਾਤਮਾ ਦੇ ਦੋਸ਼ ਦੇਣ ਬਾਰੇ?
ਮੇਰੀ ਰਾਏ ਤਾਂ ਇਹ ਹੈ ਜੀ, ਪਹਿਲਾਂ ਬਾਣੀ ਦੀ ਪੰਕਤੀ ਸੁਣੋ।
ਜੀ, ਦੱਸੋ।
ਕਹਿੰਦੇ ਦਸ ਵਸਤੂ ਲੈ ਪਾਛੇ ਪਾਵੈ, ਏਕ ਵਸਤ ਕਾਰਨ ਵਿਖੋਟ ਗਵਾਵੈ।
ਜੀ।
ਹੁਣ ਇਹਦਾ ਅਰਥ ਕੀ ਹੈ ਭਲਾ? ਤੁਹਾਨੂੰ ਦਸ ਵਸਤੂਆਂ ਮਿਲ ਗਈਆਂ, ਗਿਆਰ੍ਹਵੀਂ ਵਸਤੂ ਨਹੀਂ ਮਿਲੀ ਤੇ ਤੁਸੀਂ ਪਰਮਾਤਮਾ ਤੇ ਗਿਲਾ ਸ਼ਿਕਵਾ ਕਰਦੇ ਹੋ, ਤੇ ਜੇ ਪਿਛਲੀਆਂ ਦਸ ਹੀ ਖੋਹ ਲਏ ਫਿਰ ਆਪਣਾ ਕੀ ਬਣੂਗਾ?
ਜੀ,
ਏਕ ਭੀ ਨਾ ਦੇ ਦਸ ਭੀ ਹਿਰਲੇ, ਤਉ ਮੂੜਾ ਕੋ ਕਹਾਂ ਕਰੇ।
ਸਹੀ, ਇਹ ਵੀ ਗੱਲ ਸਹੀ।
ਹੁਣ ਜੇ ਅੰਗ ਪੈਰ ਕਈਆਂ ਨੂੰ ਦਿੱਤੇ ਨੇ, ਅੱਖਾਂ ਦਿੱਤੀਆਂ, ਸਭ ਕੁਝ ਦਿੱਤਾ ਹੈ, ਸਰੀਰ ਦਾ ਸਭ ਡਿਵੈਲਪਮੈਂਟ ਆਪਣਾ ਕਰ ਸਕਦੇ, ਫੇਰ ਵੀ ਤਾਨੇ ਦੇ ਦੇਈ ਜਾਂਦੇ ਨੇ ਪਰਮਾਤਮਾ ਨੂੰ, ਫੇਰ ਵੀ ਦੋਸ਼ ਦੇਈ ਜਾਣ।
ਜੀ,
ਜੇ ਪਰਮਾਤਮਾ ਕੋਈ ਇੱਕ ਅੱਧੀ ਚੀਜ਼ ਹੀ ਖੋਹ ਲਵੇ, ਉਹੋ ਜਿਹੇ ਬੱਚੇ ਵੀ ਨੇ ਜਿਨ੍ਹਾਂ ਤੋਂ ਨਹੀਂ ਤੁਰਿਆ ਜਾਂਦਾ ਜਾਂ ਜਿਨ੍ਹਾਂ ਤੋਂ ਨਹੀਂ ਬੋਲਿਆ ਜਾਂਦਾ ਜਾਂ ਜਿਨ੍ਹਾਂ ਨੂੰ ਨਹੀਂ ਦੀਂਦਾ।
ਜੀ।
ਇਸ ਕਰਕੇ ਪਰਮਾਤਮਾ ਨੂੰ ਕੋਈ ਦੋਸ਼ ਨਹੀਂ ਦੇਣਾ ਚਾਹੀਦਾ, ਇਹ ਦੋਸ਼ ਆਪਣਾ ਹੀ ਹੁੰਦਾ,
ਦੋਸ਼ ਆਪਣਾ ਹੀ ਹੁੰਦਾ,
ਆਪਣਾ ਹੀ ਹੁੰਦਾ। ਜੋ ਆਪਾਂ ਪਿਛਲੇ ਕਰਮ 'ਚ ਭੋਗਦੇ ਹਾਂ, ਜੋ ਲਿਖਾ ਕੇ ਆਉਂਦੇ ਹਾਂ, ਉਹੀ ਆਪਣੇ ਅੰਦਰ ਵਰਤ।
ਉਹੀ ਅੰਦਰ ਬਣਦਾ। ਅਤੇ ਮੈਂ ਇੱਕ ਆਪਾਂ kirtan ਤੁਹਾਡੇ ਤੋਂ ਸੁਣ ਲਿਆ, ਪਰ ਇਹ ਕੋਈ ਕਵਿਤਾ ਜਾਂ ਕੋਈ ਅਜਿਹਾ ਰਸ ਜਿਹੜਾ ਮੋਟੀਵੇਟ ਕਰੇ ਲੋਕਾਂ ਨੂੰ ਵੀ ਕਰੇ, ਕੋਈ ਅਜਿਹਾ ਤੁਹਾਡੇ ਕੰਠ ਹੈ?
ਵੀ ਲੋਕਾਂ ਨੂੰ ਮੋਟੀਵੇਟ ਮਤਲਬ ਕਿੱਦਾਂ?
ਮਤਲਬ ਜਿਵੇਂ ਤੁਸੀਂ ਹੋ, ਤੁਸੀਂ ਇਹ ਗੱਲਾਂ ਕਰ ਰਹੇ ਹੋ, ਇਹ ਲੋਕਾਂ ਜਾਗਰਤੀ ਵਾਲੀਆਂ ਗੱਲਾਂ ਵੀ ਮੈਂ ਖੁਸ਼ ਹਾਂ ਜ਼ਿੰਦਗੀ ਤੋਂ ਜੋ ਮੈਨੂੰ ਪਰਮਾਤਮਾ ਨੇ ਦਿੱਤਾ, ਤਾਂ ਹੋਰਾਂ ਨੂੰ ਵੀ ਹੌਸਲਾ ਮਿਲੇ ਇਹ ਚੀਜ਼ ਲਈ, ਕਦੇ ਕੋਈ ਕੋਈ ਕਵਿਤਾ ਕੰਠ ਹੈ?
ਨਹੀਂ, ਕਵਿਤਾ ਤਾਂ ਨਹੀਂ ਕੰਠ ਹੈਗੀ, ਪਰ ਮੈਂ ਇੱਕ ਸ਼ੇਰ ਹੀ ਕਹਿ ਦਿੰਦਾ ਬਈ ਹਵਾਓਂ ਸੇ ਕਹਿ ਦੋ ਮੁਝੇ ਪਰੇਸ਼ਾਨ ਮਤ ਕਰੋ, ਹਮ ਪੱਤੇ ਨਹੀਂ ਹੈ ਜੋ ਗਿਰ ਜਾਏਂਗੇ।
ਜੀ ਸ਼ੇਅਰ ਕਰੋ ਜ਼ਰੂਰ। ਵਾਹ ਜੀ ਵਾਹ,
ਬਸ ਇੰਨਾ ਹੀ ਕਹਿਣਾ।
ਐ ਨਹੀਂ ਹੈ। ਸ਼ੇਅਰ ਹੋਰ ਵੀ ਯਾਦ ਹੈ?
ਨਹੀਂ, ਬਸ ਇਹ ਪਰ ਇਹੀ ਮੈਨੂੰ ਯਾਦ ਸੀਗਾ ਜੀ।
ਇਹੀ ਯਾਦ ਸੀਗਾ। ਅਤੇ ਕਵਿਤਾ ਤਾਂ ਚਲੋ ਫਿਰ ਤੁਸੀਂ ਸੁਣਾਓ ਸਾਨੂੰ ਕੋਈ ਇੱਕ, ਤੁਸੀਂ ਪਹਿਲਾਂ ਵੀ ਸੁਣਾਈ ਸੀ, ਹੁਣ ਹੋਰ।
ਕਵਿਤਾ ਜੀ ਮੈਂ ਤੁਹਾਨੂੰ ਕਿੱਸੇਕਾਰਾਂ ਚੋਂ ਸੁਣਾਵਾਂ, ਜਿਵੇਂ ਹੀਰ ਰਾਂਝਾ।
ਹਾਂ ਸੁਣਾਓ ਜੀ।
ਹਾਂਜੀ, ਉਹ ਮੈਨੂੰ ਯਾਦ ਤਾਂ ਬਾਹਲਾ ਨਹੀਂ, ਪਰ ਮੈਂ ਥੋੜ੍ਹਾ ਥੋੜ੍ਹਾ ਤੁਹਾਨੂੰ ਸੁਣਾ ਸਕਦਾ।
ਹਾਂਜੀ ਹਾਂਜੀ, ਠੀਕ ਹੈ
ਉੱਚਾ ਬੁਰਜ ਲਾਹੌਰ ਦਾ, ਸੁਰਿੰਦਰ ਸ਼ਿੰਦਾ ਜੀ ਨੇ ਗਾਇਆ, ਤੁਸੀਂ ਸੁਣਿਆ ਹੀ ਹੈ।
ਜੀ ਜੀ।
ਉੱਚਾ ਬੁਰਜ ਲਾਹੌਰ ਦਾ, ਤੇ ਮੈਂ ਖੜੀ ਸੁਕਾਵਾਂ ਕੇਸ, ਯਾਰ ਦਿਖਾਈ ਦੇ ਗਿਆ ਕਰਕੇ ਭਗਮਾ ਭੇਸ। ਰੰਗਪੁਰ ਖੇੜੀ ਪਾਣੀ ਭਰਦਿਆਂ ਵੇਖ ਕੇ ਕੁੜੀਆਂ ਨੂੰ, ਰੰਗਪੁਰ ਖੇੜੀ ਪਾਣੀ ਭਰਦਿਆਂ ਵੇਖ ਕੇ ਕੁੜੀਆਂ ਨੂੰ, ਪਾਣੀ ਪੀਣ ਬਹਾਨੇ ਖੂਹ ਤੇ ਜੋਗੀ ਆਇਆ, ਹੱਥ ਵਿੱਚ ਚਮਟਾ ਚਿੱਪੀ, ਕੰਨਾਂ ਦੇ ਵਿੱਚ ਮੁੰਦਰਾਂ ਨੇ, ਧਾਰੀ ਬਨ ਕੇ ਸੁਰਮਾ ਨੈਣਾਂ ਦੇ ਵਿੱਚ ਪਾਇਆ। ਦੇ ਦਿਓ ਲੱਜ ਡੋਲ ਮੁਟਿਆਰੋ ਮੈਂ ਪਰਦੇਸੀ ਨੂੰ, ਕਈ ਦਿਨ ਹੋ ਗਿਆ ਖੇੜੀ ਫਿਰਦਾ ਮੈਂ ਤੇਰਾ ਆਇਆ। ਕੋਈ ਆਖੇ ਨੀ ਕੋਈ ਆਖੇ ਨੀ ਏ, ਕੋਈ ਆਖੇ ਨੀ ਏ, ਲੱਗਦਾ ਸ਼ੌਂਕੀ ਰੰਨਾਂ ਦਾ, ਕੁੜੀਆਂ ਤਾੜਨ ਖਾਤਰ ਹੈ ਮਸਟੰਡਾ ਆਇਆ। ਇਹ ਜੀ ਸਾਡੇ ਕਿੱਸਾਕਾਰ ਨੇ, ਇਹਨਾਂ ਨਾਲ ਵੀ ਜੁੜਨਾ ਚਾਹੀਦਾ। ਪੰਜਾਬੀ ਸੱਭਿਆਚਾਰਕ ਅੱਜ ਕੱਲ੍ਹ ਦੀ ਕਲਾਕਾਰ ਪੀੜ੍ਹੀ ਤੋਂ ਹੋਰ ਹੀ ਕੁਛ ਗਾਣੇ ਗਾਣੇ ਗਾਈ ਜਾਂਦੀ ਹੈ।
ਗਾਣੇ ਹੋਰ ਹੀ ਆ ਗਏ ਹਨਾ।
ਹਾਂ, ਹੋਰ ਤਰ੍ਹਾਂ ਦੇ ਆ ਗਏ ਜਾਣੀ ਕਿ ਗਾਣੇ।
ਤੁਸੀਂ ਨਵੇਂ ਗਾਇਕਾਂ 'ਚੋਂ ਸੁਣਦੇ ਹੋ ਕਿਸੇ ਨੂੰ?
ਹਾਂ, ਸਤਿੰਦਰ ਸਰਤਾਜ
ਸਤਿੰਦਰ ਸਰਤਾਜ ਵਧੀਆ ਲੱਗਦੇ ਆ।
ਸਭ ਤੋਂ ਗੁੱਡ ਬੰਦਾ ਮੈਨੂੰ ਲੱਗਿਆ ਕਲਾਕਾਰਾਂ ਦੇ ਵਿੱਚ।
ਕੀ ਕੀ ਖਾਸ ਲੱਗਿਆ ਉਹਦਾ? ਆਪਾਂ ਸਾਜ਼ਾਂ ਤੋਂ ਬਿਨਾਂ ਉਹਦਾ ਕੋਈ ਕੋਈ ਤੁਸੀਂ ਗਾਣਾ ਜਿਹੜਾ ਸਾਨੂੰ ਤੁਹਾਨੂੰ ਸਭ ਤੋਂ ਵੱਧ ਪਸੰਦ ਆਇਆ ਹੋਵੇ, ਆਪਾਂ ਸਾਜ਼ਾਂ ਤੋਂ ਬਿਨਾਂ ਸੁਣਨਾ ਤੁਹਾਡੇ ਤੋਂ।
ਬੰਦੇ ਦੇ ਹੱਥਾਂ ਵਰਗਾ, ਬੰਦੇ ਦੇ ਹੱਥਾਂ ਵਰਗਾ ਕੋਈ ਔਜ਼ਾਰ ਨਹੀਂ ਬਣਿਆ, ਨਾ ਕੁਛ ਬਣ ਗਿਆ ਲੇਕਿਨ ਕੁਦਰਤ ਤੋਂ ਪਾਰ ਨਹੀਂ ਬਣਿਆ। ਬੰਦੇ ਦੇ ਹੱਥਾਂ ਵਰਗਾ। ਕਿੱਡੀਆਂ ਕਿੱਡੀਆਂ ਨੇ ਹੋਈਆਂ ਦੇਖੋ ਸੰਸਾਰ 'ਚ ਜੰਗਾਂ, ਆ ਸਾਥੋਂ ਸਾਂਭ ਨਹੀਂ ਹੁੰਦੀਆਂ ਆਪਣੇ ਘਰ ਬਾਰ 'ਚ ਜੰਗਾਂ। ਕਰੀਏ ਸ਼ੁਕਰਾਨੇ ਜਿਉਣਾ ਉਹਨਾਂ ਦੁਸ਼ਵਾਰ ਨਹੀਂ ਬਣਿਆ, ਨਾ ਕੁਛ ਬਣ ਗਿਆ ਲੇਕਿਨ ਕੁਦਰਤ ਤੋਂ ਪਾਰ ਨਹੀਂ ਬਣਿਆ। ਬੰਦੇ ਦੇ ਹੱਥਾਂ ਵਰਗਾ।
ਇਹ ਤਾਂ ਗੱਲ ਸਹੀ ਹੈ ਨਾ, ਕੁਦਰਤ ਤੋਂ ਕੁਛ ਵੀ ਉੱਪਰ ਨਹੀਂ ਬਣਿਆ ਹਾਲੇ ਤਾਂ।
ਨਾ, ਇਹੋ ਜਿਹੇ ਗਾਣੇ ਲਿਖਣ ਵਾਲੇ ਕਲਾਕਾਰਾਂ ਨੂੰ ਮੈਂ ਬਹੁਤ ਫੋਲੋ ਕਰਦਾ। ਅੱਜ ਕੱਲ੍ਹ ਤਾਂ ਰਹੇ ਨਹੀਂ ਇਹੋ ਜਿਹੇ ਕਲਾਕਾਰ ਜੀ।
ਅੱਜ ਕੱਲ੍ਹ ਤਾਂ ਲੜਾਈ ਪੜ੍ਹਾਈ ਹੋ ਰਹੀ।
ਅੱਜ ਕੱਲ੍ਹ ਤਾਂ ਜੀ ਫਲਾਣੇ ਨੇ ਆਹ ਕਰਤਾ, ਜੱਟ ਨੇ ਉਹ ਕਰਤੀ, ਬਸ ਇਹੋ ਜਿਹਾ ਕੁਛ ਹੀ ਅੱਜ ਕੱਲ੍ਹ ਤਾਂ।
ਹੂੰ
ਪਰ ਚਲੋ ਮਹਾਰਾਜ ਕਿਰਪਾ ਕਰੇ, ਗਾਣਿਆਂ ਵਿੱਚ ਚੰਗੀ ਡਿਵੈਲਪਮੈਂਟ ਲਿਆਵੇ, ਸੁੱਖ ਸ਼ਾਂਤੀ ਬਖਸ਼ੇ, ਕਲਯੁੱਗ ਦੇ ਵਹਿਣ ਵਿੱਚ ਰਹਿ ਵਹਿੰਦੀ ਹੋਈ ਦੁਨੀਆ ਨੂੰ ਮਹਾਰਾਜ ਸੱਚੇ ਪਾਤਸ਼ਾਹ ਬਚਾਵੇ।
ਜਦੋਂ ਤੁਸੀਂ ਪੜ੍ਹਦੇ ਹੋ, ਦਸਵੀਂ ਤੱਕ ਪੜ੍ਹਾਈ ਕੀਤੀ ਹੈ, ਕਿਹੜਾ ਸਬਜੈਕਟ ਤੁਹਾਨੂੰ ਦਸਵੀਂ ਤੱਕ ਵਧੀਆ ਲੱਗਦਾ ਹੁੰਦਾ ਵੀ ਆਹ ਪੜ੍ਹਨ 'ਚ ਤੁਹਾਡੀ ਰੁਚੀ ਵਾ?
ਮਿਊਜ਼ਿਕ।
ਮਿਊਜ਼ਿਕ ਉਹ ਤੁਹਾਡਾ ਸਭ ਤੋਂ ਪਸੰਦੀਦਾ ਹੈ।
ਅੱਗੇ ਪਲੱਸ ਟੂ ਕਰਨੀ ਹੈ, ਉਦੋਂ ਅੱਗੇ ਵੀ ਇਰਾਦਾ ਵੀ ਉਦੋਂ ਅੱਗੇ ਜੇ ਪੜ੍ਹਿਆ ਗਿਆ ਤਾਂ?
ਹਾਂਜੀ, ਜੇ ਮਹਾਰਾਜ ਨੇ ਕਿਰਪਾ ਕੀਤੀ ਤਾਂ ਜ਼ਰੂਰ ਜੀ।
ਠੀਕ ਹੈ। ਐਮ ਏ, ਮੇਰਾ ਇਹ ਇੱਛਾ ਵੀ ਤੁਸੀਂ ਐਮ ਏ ਵੀ ਮਿਊਜ਼ਿਕ 'ਚ ਕਰੋ ਅੱਗੇ ਜਾ ਕੇ ਪੜ੍ਹਦੇ ਪੜ੍ਹਦੇ।
ਕੋਈ ਨਹੀਂ ਜੀ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨਾਲ ਸਭ ਕੁਝ ਹੋ ਜਾਊਗਾ ਜੀ। ਬਾਕੀ ਤੁਹਾਡੀਆਂ ਦੁਆਵਾਂ ਰਹਿਣ ਨਾਲ ਸਾਡੇ।
ਇਹ ਜ- ਜਦੋਂ ਪੜ੍ਹਦੇ, ਜਦੋਂ ਤੁਸੀਂ ਹਾਲੇ ਮਤਲਬ ਛੋਟੇ ਸੀ, ਉੱਥੇ ਤੁਸੀਂ ਕਿੰਨੇ ਚਿਰ ਦੇ ਗਏ ਹੋ ਆਸ਼ਰਮ 'ਚ?
ਦੋ ਹਜ਼ਾਰ ਗਿਆਰਾਂ ਤੋਂ ਗਏ ਹਾਂ।
ਦੋ ਹਜ਼ਾਰ ਗਿਆਰਾਂ 'ਚ। ਜਨਮ ਤੁਹਾਡਾ ਛੇ ਦਾ ਸੀ?
ਹਾਂ, ਜਨਮ ਛੇ।
ਪੰਜ ਸਾਲ ਦੇ। ਜਦੋਂ ਤੁਸੀਂ ਪੰਜ ਪੰਜ ਸਾਲ 'ਚ ਬੰਦਾ ਪਹਿਲੀ ਕਲਾਸ 'ਚ ਲੱਗਦਾ ਸਰਕਾਰੀ ਸਕੂਲਾਂ ਦੇ ਵਿੱਚ ਜੇ ਲੱਗਣਾ ਹੋਵੇ, ਚਲੋ ਪ੍ਰਾਈਵੇਟ ਸਕੂਲਾਂ 'ਚ ਤਾਂ ਤਿੰਨ ਤਿੰਨ ਸਾਲ ਦੇ ਨੂੰ ਵੀ ਰੱਖ ਲੈਂਦੇ ਆ।
ਇੱਕ ਸਭ ਤੋਂ ਬੜੀ ਗੱਲ ਹੋਰ ਹੋਈ ਹੈ ਜੀ, ਪੜ੍ਹਾਈ ਮੈਂ ਕੀਤੀ ਤਾਂ ਜ਼ਰੂਰ ਹੈ, ਪਰ ਮੇਰਾ ਰੁਝਾਨ ਜ਼ਿਆਦਾ ਨਹੀਂ ਰਿਹਾ।
ਜੀ। ਜੀ। ਕਿਉਂ?
ਰੁਝਾਨ ਇਸ ਕਰਕੇ ਜ਼ਿਆਦਾ ਨਹੀਂ ਰਿਹਾ ਵੀ ਹੁਣ ਕ- ਵੈਸੇ ਤਾਂ ਇਹ ਗੱਲ ਸਹੀ ਹੈ ਵੀ ਜੇ ਤਾਂ ਸਰਕਾਰੀ ਨੌਕਰੀ ਮਿਲ ਜੇ ਤਾਂ ਉਹਦੇ ਵਰਗੀ ਰੀਸ ਕੋਈ ਨਹੀਂ।
ਜੀ।
ਰੁਝਾਨ ਇਸ ਕਰਕੇ ਨਹੀਂ ਰਿਹਾ ਵੀ ਉਹਨਾਂ ਟਾਈਮਾਂ 'ਚ ਸਾਡੇ ਟੀਚਰ ਹੀ ਚਲੋ ਉਹੋ ਜਿਹੇ ਹੁੰਦੇ ਸੀ ਵੀ ਦੋ ਦਿਨ ਕਲਾਸ ਲਾ ਲਈ, ਛੇ ਦਿਨ ਫਿਰ ਛੁੱਟੀਆਂ ਕਰ ਲਈਆਂ, ਫਿਰ ਇੱਕ ਦੋ ਦਿਨ ਕਲਾਸ ਲਾ ਲਈ, ਫਿਰ ਅੱਠ ਦਿਨ ਛੁੱਟੀਆਂ ਕਰ ਲਈਆਂ। ਇਸ ਕਰਕੇ ਫਿਰ ਸਾਨੂੰ ਕੋਈ ਬੰਦੇ ਹੀ ਇਹੋ ਜਿਹੇ ਮਿਲੇ। ਹਾਂ, ਇੱਕ ਟੀਚਰ ਸਾਨੂੰ ਮਿਲੇ ਸੀ, ਚਲੋ ਉਹਨਾਂ ਨੇ ਵੀ ਬਾਕੀ ਥੋੜ੍ਹਾ ਬਹੁਤਾ ਡਿਵੈਲਪਮੈਂਟ ਕੀਤਾ, ਸਾਨੂੰ ਮਾੜਾ ਮੋਟਾ ਸਿਖਾਇਆ, ਪਰ ਬੰਦੇ ਦਾ ਮਨ ਦੁਖੀ ਹੋ ਜਾਂਦਾ ਜਦੋਂ ਕਿ ਉਹਨੂੰ ਗੁਰੂ ਕੋਈ ਸਿਖਾਉਣ ਵਾਲਾ ਚੱਜ ਦਾ ਨਾ ਮਿਲੇ ਪੜ੍ਹਾਈ ਆਰਥਿਕ ਪੱਖੋਂ।
ਜੀ।
ਸਕੂਲਾਂ 'ਚ ਅਸੀਂ ਕਦੇ ਗਏ ਨਹੀਂ। ਸਾਨੂੰ ਸਭ ਤੋਂ ਜ਼ਿਆਦਾ ਜੇ ਪ੍ਰੇਰਨਾ ਮਿਲੀ ਤਾਂ ਇੱਧਰ gurbani ਵੱਲੀ ਮਹਾਰਾਜ ਨੇ ਪ੍ਰੇਰਨਾ ਦਿੱਤੀ ਹੈ।
ਜੀ।
ਉਹ ਨੇਤਰਹੀਣ ਬਹੁਤ ਪੜ੍ਹੇ ਨੇ, ਵਕਾਲਤ ਤੱਕ ਨੇਤਰਹੀਣ ਕਰੀ ਬੈਠੇ ਨੇ ਜੀ।
ਹਾਈਐਸਟ ਬਣੇ ਹੋਏ ਨੇ।
ਹਾਂਜੀ ਹਾਂਜੀ ਹਾਂਜੀ।
ਮਤਲਬ ਇੱਕ ਇੱਕ ਹੋਰ ਮਤਲਬ ਤੁਹਾਡੀ ਹੈ ਤਾਂ ਉਹ ਵਿਆਹ ਦਾ ਕੀ, ਇਹ ਵਿਆਹ ਦੀ ਇੱਛਾ ਹੈ?
ਵਿਆਹ ਦੀ ਇੱਛਾ ਤਾਂ ਹੁਣ ਹੈ ਜੀ, ਸਭ ਨੇ ਆਪਣਾ ਪਰਿਵਾਰ ਬਣਾਉਣਾ ਹੈ, ਆਪਣਾ ਸਾਰੇ ਚਾਹੁੰਦੇ ਵੀ ਆਪਣਾ ਪੀੜ੍ਹੀ ਦਾ ਨਾਮ ਰੋਸ਼ਨ ਹੋਵੇ ਗਾਹਾਂ, ਵੀ ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦੇਈਏ।
ਗ੍ਰਹਿਸਥੀ ਜੀਵਨ ਦੀ। ਜੀ। ਜੀ।
ਬਾਕੀ ਚਲੋ ਪਰਮਾਤਮਾ ਮਿਹਰ ਕਰੇ ਜੇ।